ਗੁਰਦੁਆਰਾ ਸੂਲੀਸਰ ਸਾਹਿਬ ਪੰਜਾਬ ਦੇ ਮਾਨਸਾ ਜ਼ਿਲ੍ਹੇ ਦੇ ਪਿੰਡ ਕੋਟ ਧਰਮੂ ਵਿੱਚ ਹੈ। ਇਹ ਇੱਕ ਇਤਿਹਾਸਿਕ ਗੁਰਦੁਆਰਾ ਹੈ। ਇਹ ਗੁਰੂ ਘਰ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਹੈ ਅਤੇ ਮਾਨਸਾ ਤੋਂ ਲਗਭਗ 25 ਕਿਲੋਮੀਟਰ ਦੂਰੀ ਤੇ ਸਰਸਾ ਮਾਨਸਾ ਸੜਕ ਦੇ ਨਜ਼ਦੀਕ ਹੈ। ਪਹਿਲਾਂ ਇਹ ਗੁਰੂ ਘਰ ਪਟਿਆਲਾ ਰਿਆਸਤ ਦੀ ਬਰਨਾਲਾ ਨਿਜ਼ਾਮਤ ਵਿੱਚ ਪੈਂਦਾ ਸੀ। ਪਟਿਆਲਾ ਰਿਆਸਤ ਵੱਲੋਂ ਇਸ ਗੁਰੂ ਘਰ ਲਈ 125 ਘੁਮਾ ਜ਼ਮੀਨ ਦਿੱਤੀ ਗਈ ਹੈ। 1665 ਵਿੱਚ ਗੁਰੂ ਤੇਗ ਬਹਾਦਰ ਜੀ ਅਨੰਦਪੁਰ ਤੋਂ ਚੱਲ ਕੇ ਜੋਗਾ ਖਿਆਲਾ ਮੋੜ ਤੋਂ ਹੁੰਦੇ ਹੋਏ ਤਲਵੰਡੀ ਸਾਬੋ ਵਿੱਚ ਪਹੁੰਚੇ। ਤਲਵੰਡੀ ਸਾਬੋ ਤੋਂ ਹੁੰਦੇ ਹੋਏ ਗੁਰੂ ਜੀ ਰਾਤ ਕੱਟਣ ਲਈ ਇਸ ਸਥਾਨ ਉੱਤੇ ਪਹੁੰਚੇ। ਰਾਤ ਨੂੰ ਇਸ ਸਥਾਨ ਤੇ ਇੱਕ ਚੋਰ ਨੇ ਉਹਨਾਂ ਦਾ ਘੋੜਾ ਚੋਰੀ ਕਰ ਲਿਆ ਅਤੇ ਲਹਿੰਦੇ ਵਾਲੇ ਪਾਸੇ ਨੂੰ ਤੁਰ ਪਿਆ। ਪਰ ਚੋਰ ਘੋੜਾ ਚੋਰੀ ਕਰਕੇ ਵਾਪਸ ਜਾ ਰਿਹਾ ਸੀ ਤਾਂ ਰਸਤੇ ਵਿੱਚ ਉਸ ਨੂੰ ਚੌਂਦੀ ਲੱਗ ਗਈ। ਉਸ ਨੂੰ ਦਿਸ਼ਾ ਭ੍ਰਮਣ ਹੋ ਗਿਆ। ਚੋਰ ਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਕਿਸ ਦਿਸ਼ਾ ਵੱਲ ਜਾਵੇ ਅਤੇ ਦਿਸਣਾ ਬੰਦ ਹੋ ਗਿਆ। ਉਹ ਉਸ ਜਗ੍ਹਾ ਉੱਪਰ ਹੀ ਬੈਠ ਗਿਆ। ਸੇਵਾਦਾਰ ਚੋਰੀ ਹੋਏ ਘੋੜੇ ਨੂੰ ਲੱਭਣ ਗਏ। ਉਹਨਾਂ ਵੇਖਿਆ ਕਿ ਚੋਰ ਘੋੜੇ ਸਮੇਤ ਬੈਠਾ ਹੈ। ਉਸ ਨੂੰ ਫੜ ਕੇ ਜਦ ਗੁਰੂ ਜੀ ਕੋਲ ਲੈ ਕੇ ਆਏ ਤਾਂ ਚੋਰ ਨੇ ਕਿਹਾ ਕਿ ਤੁਸੀਂ ਕਰਨੀ ਵਾਲੇ ਹੋ, ਮੈਂ ਭੁੱਲ ਕੀਤੀ ਹੈ। ਜਦੋਂ ਘੋੜਾ ਲੈ ਕੇ ਜਾਂਦਾ ਤਾਂ ਦਿਸਣਾ ਬੰਦ ਹੋ ਜਾਂਦਾ ਸੀ। ਗੁਰੂ ਜੀ ਨੇ ਉਸ ਨੂੰ ਮਾਫ ਕਰ ਦਿੱਤਾ, ਪਰ ਉਸਨੇ ਸਜ਼ਾ ਦੀ ਮੰਗ ਕੀਤੀ। ਇੱਥੇ ਇੱਕ ਜੰਡ ਸੀ ਜਿਸ ਤੇ ਚੋਰ ਚੜ੍ਹ ਗਿਆ, ਜਿੱਥੇ ਹੁਣ ਬੁਰਜ ਬਣਿਆ ਹੋਇਆ ਹੈ। ਜੰਡ ਤੋਂ ਚੋਰ ਦਾ ਪੈਰ ਤਿਲਕ ਗਿਆ ਅਤੇ ਇੱਕ ਤਿੱਖਾ ਟਾਹਣਾ ਜੋ ਟੁੱਟਿਆ ਹੋਇਆ ਸੀ ਉਸ ਦੇ ਢਿੱਡ 'ਚ ਖੁੱਭ ਗਿਆ। ਸੂਲੀ ਦੀ ਤਰ੍ਹਾਂ ਸੂਲੀ ਆ ਗਈ ਅਤੇ ਮੁਕਤੀ ਮਿਲ ਗਈ, ਜਿਸ ਕਾਰਨ ਇਸ ਜਗ੍ਹਾ ਦਾ ਨਾਂ ਸੂਲੀਸਰ ਪੈ ਗਿਆ। ਦਸਵੀਂ ਵਾਲੇ ਦਿਨ ਇੱਥੇ ਭਾਰੀ ਮੇਲਾ ਲੱਗਦਾ ਹੈ। ਸਤਿ ਸ਼੍ਰੀ ਅਕਾਲ।